ਕੁਝ ਦਿਨਾਂ ਦਾ ਕਰਦੇ ਆ, ਪਰ ਇੱਕ ਦਿਵਿਆਂਗ ਪਰਸਨ ਜਿਹੜਾ ਹਰ ਟਾਈਮ, ਹਰ ਸਮੇਂ ਸੰਘਰਸ਼ ਕਰਦਾ ਜ਼ਿੰਦਗੀ ਵਿੱਚ, ਜਨਮ ਤੋਂ ਲੈ ਕੇ ਮਰਨ ਤੱਕ ਉਹਦਾ ਸੰਘਰਸ਼ ਜਾਰੀ ਰਹਿੰਦਾ। ਤੋ ਦੇਖੋ, ਮੈਂ ਕਹਿੰਦਾ ਵੀ ਜਿਹੜੇ ਆਪਦੇ ਆਪ ਨੂੰ ਯੋਧੇ ਸਮਝਦੇ ਆ, ਮੈਂ ਨਹੀਂ ਸਮਝਦਾ ਵੀ ਚਲੋ ਸੰਘਰਸ਼ ਜਿਹੜਾ ਜ਼ਿੰਦਗੀ 'ਚ ਕਰਦਾ ਹੈ ਯੋਧਾ ਹੀ ਹੈ, ਬਟ ਮੈਂ ਨਹੀਂ ਸਮਝਦਾ ਕਿ ਦਿਵਿਆਂਗ ਤੋਂ ਬਿਨਾਂ ਕੋਈ ਯੋਧਾ ਇਸ ਜ਼ਿੰਦਗੀ ਤੇ ਕੋਈ ਜੰਮਿਆ ਨਹੀਂ। ਅਸਲੀ ਯੋਧਾ ਜਿਹੜਾ ਸੰਘਰਸ਼ੀ ਹੈ, ਉਹ ਇੱਕ ਦਿਵਿਆਂਗ ਪਰਸਨ ਹੈ, ਜਿਹੜਾ ਲੈ ਕੇ ਜਨਮ ਤੋਂ ਲੈ ਕੇ, ਮਾਂ ਦੇ ਪੇਟ ਤੋਂ ਲੈ ਕੇ ਜਿਹੜਾ ਲਾਸਟ ਮਰਨ ਤੱਕ ਆਪਣੀ ਜ਼ਿੰਦਗੀ ਵਿੱਚ ਸੰਘਰਸ਼ ਜਾਰੀ ਰੱਖਦਾ ਔਰ ਕਦੇ ਹਿੰਮਤ ਨਹੀਂ ਹਾਰਦਾ। ਤੋ ਇਹ ਤਾਂ ਹੈ ਇੱਕ ਦਿਵਿਆਂਗ ਦੀ ਸਰ ਜਿਹੜੀ ਆਰਥਿਕ ਜਿਹੜੀ ਤੰਗੀ, ਉਸ ਦਾ ਸੰਘਰਸ਼ ਪ੍ਰਤੀ ਜਿਹੜੀ ਮੈਂ ਉਹ ਗੱਲ ਦੱਸੀ ਹੈ ਜੋ ਹਰ ਇੱਕ ਦਿਵਿਆਂਗ ਪਰਸਨ ਜਿਹੜਾ ਆਪਣੀ ਜ਼ਿੰਦਗੀ ਵਿੱਚ ਜੂਝਦਾ ਹੈ। ਬਾਕੀ ਜਿਹੜਾ ਅਲੱਗ-ਅਲੱਗ ਡਿਪਾਰਟਮੈਂਟਸ ਦੇ ਵਿੱਚ ਹਾਲਾਂਕਿ ਸਾਨੂੰ ਰਾਈਟ ਬਹੁਤ ਹੈ, ਸਾਨੂੰ ਜਿਹੜੇ ਹੱਕ ਬਹੁਤ ਮਿਲੇ ਹੋਏ ਆ ਸੁਪਰੀਮ ਕੋਰਟ ਰਾਹੀਂ ਦੋ ਹਜ਼ਾਰ ਸੋਲਾਂ ਦੇ ਜੇ ਜਿਹੜਾ ਕਾਨੂੰਨ ਹੈ ਉਹਦੇ ਆਧਾਰ ਤੇ, ਬਟ ਉਹ ਗਰਾਊਂਡ ਲੈਵਲ ਤੇ ਇੰਪਲੀਮੈਂਟ ਨਹੀਂ ਹੈ। ਜਦੋਂ ਸਾਡਾ ਕੋਈ ਦਿਵਿਆਂਗ ਭੈਣ ਭਰਾ ਕਿਤੇ ਦਫ਼ਤਰ ਜਾਂਦਾ ਹੈ ਨਾ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਸਾਰੇ ਅਫਸਰਾਂ ਨੂੰ ਨਹੀਂ ਕਹਿੰਦਾ, ਪਰ ਕੁਝ ਕੁ ਜਿਹੜੇ ਅਫਸਰ ਸ਼ਾਹੀ ਹੈ, ਜਿਹੜੇ ਉਹਨਾਂ ਨੂੰ ਘਮੰਡ ਹੁੰਦਾ, ਉਹ ਇੱਕ ਦਿਵਿਆਂਗ ਕੰਨੀ ਐਂ ਦੇਖਦੇ ਆ ਵੀ ਜਿਵੇਂ ਯਾਰ ਇਹਨੇ ਕੋਈ ਜਨਮ ਲੈ ਕੇ ਪਾਪ ਕਰ ਲਿਆ ਹੋਵੇ। ਉਹਨੂੰ ਨੀਚੀ ਨਜ਼ਰ ਨਾਲ ਦੇਖਿਆ ਜਾਂਦਾ ਹੈ ਵੀ ਯਾਰ ਇਹ ਦਿਵਿਆਂਗ ਹੈ, ਵੀ ਯਾਰ ਇਹ ਕਿਉਂ ਤੁਰਿਆ ਫਿਰਦਾ ਯਾਰ, ਇਹ ਘਰੇ ਨਹੀਂ ਬੈਠ ਸਕਦਾ। ਵੀ ਮੈਂ ਪੂਰੇ ਸਮਾਜ ਤੋਂ ਤੇ ਪੂਰੇ ਜਿਹੜੀਆਂ ਆਪਦੇ ਆਪ ਨੂੰ ਦਾਅਵੇਦਾਰ ਕਹਿੰਦੀਆਂ ਸਰਕਾਰਾਂ ਵੀ ਅਸੀਂ ਹਰੇਕ ਵਰਗ ਵਾਸਤੇ ਆਹ ਕਰ ਰਹੇ ਹਾਂ, ਵਾਹ ਕਰ ਰਹੇ ਹਾਂ, ਉਹਨਾਂ ਨੂੰ ਮੈਂ ਇਹ ਸਵਾਲ ਪੁੱਛਦਾ ਤੁਹਾਡੇ ਮਾਧਿਅਮ ਰਾਹੀਂ ਵੀ ਯਾਰ ਕੀ ਦਿਵਿਆਂਗ ਪਰਸਨ ਨੂੰ ਕੀ ਜੀਣ ਦਾ ਕੋਈ ਹੱਕ ਨਹੀਂ ਹੈ? ਉਹਨੂੰ ਬਾਹਰ ਨਿਕਲਣ ਦਾ ਹੱਕ ਨਹੀਂ ਹੈ? ਉਹ ਕੋਈ ਆਪਦਾ ਕੰਮਕਾਰ ਆਪਦੇ ਖੁਦ ਦੇ ਆਧਾਰ ਤੇ ਨਹੀਂ ਕਰ ਸਕਦਾ? ਤੋ ਇਸ ਤਰ੍ਹਾਂ ਸਾਨੂੰ ਜਿਹੜਾ ਦੁਤਕਾਰਿਆ ਕਿਉਂ ਜਾਂਦਾ ਹੈ? ਸੋ ਇਹ ਪ੍ਰੋਬਲਮਸ ਜਿਹੜੀ ਹੈਗੀਆਂ ਹਰ ਇੱਕ ਦਿਵਿਆਂਗ ਪਰਸਨ ਨਾਲ ਇਹ ਬੀਤਦੀ ਹੈ। ਉਹ ਜਦੋਂ ਵੀ ਕਿਤੇ ਭਾਵੇਂ ਕਿਸੇ ਕੋਈ ਵੀ ਉਹਦਾ ਅਦਾਰੇ 'ਚ, ਸਰਕਾਰੀ ਅਦਾਰੇ 'ਚ ਉਹ ਕੰਮ ਕਰ ਜਾਂਦਾ ਹੈ, ਤਾਂ ਉਹਨੂੰ ਇਸ ਤਰ੍ਹਾਂ ਦੇਖਿਆ ਜਾਂਦਾ ਹੈ, ਇੱਕ ਨੀਚਾ ਜਿਹਾ ਦਿਖਾਇਆ ਜਾਂਦਾ ਹੈ, ਉਹਦੇ ਬੰਨੀ ਐਂ ਦੇਖਿਆ ਜਾਂਦਾ ਵੀ ਜਿਵੇਂ ਇਹਨੇ ਯਾਰ ਜਨਮ ਲੈ ਕੇ ਕੋਈ ਗਲਤੀ ਕਰ ਲਈ ਹੁੰਦੀ ਹੈ। ਉਹਨੂੰ ਅਹਿਸਾਸ ਕਰਾਇਆ ਜਾਂਦਾ ਵੀ ਉਹ ਅੰਗਹੀਣ ਹੈ। ਤੇ ਉੱਥੇ ਸਾਡੀ ਜਿਹੜੀ ਹੈਗੀ ਹੈ ਨਾ, ਇੰਨਾ ਮਨੋਬਲ ਸਾਡਾ ਜਿਹੜਾ ਡਿੱਗਦਾ ਵੀ ਯਾਰ ਸਾਨੂੰ ਇਸ ਤਰ੍ਹਾਂ ਦੇਖਿਆ ਜਾਂਦਾ, ਸਾਨੂੰ ਯਾਰ ਆਹ ਮਤਲਬ ਕਿ ਜਿਹੜਾ ਹੈਗਾ ਵੀ ਜਿਹੜੀ ਨੀਚੀ ਨਜ਼ਰ ਨਾਲ ਸਾਨੂੰ ਜਿਹੜਾ ਕਿੱਥੇ ਆ ਸਰਕਾਰਾਂ ਕਹਿੰਦੀਆਂ ਇਹਨਾਂ ਨੂੰ ਡਿਵੈਲਪਮੈਂਟ ਕਰਨਾ ਹੈ, ਇਹਨਾਂ ਨੂੰ ਉੱਪਰ ਚੱਕਣਾ ਹੈ, ਇਹਨਾਂ ਨੂੰ ਖੁਦ ਤੇ ਆਧਾਰਿਤ ਬਣਾਉਣਾ ਹੈ, ਇਹਨਾਂ ਨੂੰ ਚੰਗੀ ਜਿਹੜੀ ਜ਼ਿੰਦਗੀ ਦੇਣੀ ਹੈ ਤਾਂ ਕਿ ਆਪਦੇ ਆਧਾਰ ਤੇ ਜੀ ਸਕਣ, ਚੰਗੀ ਇੱਜ਼ਤ ਭਰੀ ਜ਼ਿੰਦਗੀ ਜੀ ਸਕਣ। ਪਰ ਜਦੋਂ ਗਰਾਊਂਡ ਲੈਵਲ ਤੇ ਇਹ ਚੀਜ਼ਾਂ ਇੰਪਲੀਮੈਂਟ ਨਹੀਂ ਹੁੰਦੀਆਂ ਤਾਂ ਉਹ ਕੁਝ ਜਿਹੜੇ ਅਫਸਰ ਹੈ ਜਾਂ ਕੋਈ ਮੁਲਾਜ਼ਮ ਜਿੱਥੇ ਅੰਗਹੀਣਾਂ ਨੂੰ ਕੋਈ ਕੰਮਕਾਰ ਪੈਂਦਾ ਹੈ ਜਾਂ ਕਿਸੇ ਕੰਮਕਾਰ ਵਾਸਤੇ ਜਾਂਦੇ ਆ, ਉਹਨਾਂ ਨੂੰ ਬਾਰ-ਬਾਰ ਇਹ ਅਹਿਸਾਸ ਕਰਾਇਆ ਜਾਂਦਾ। ਤੋ ਸਰ, ਮੈਂ ਇਹੀ ਕਹਿਣਾ ਚਾਹੁੰਦਾ ਕਿ ਭਾਵੇਂ ਉਹ ਸਰਕਾਰਾਂ ਤੱਕ ਸਾਡੀ ਗੱਲਬਾਤ ਪਹੁੰਚਾਈ ਜਾਵੇ, ਉਹਨਾਂ ਦੇ ਹੱਥ ਹੈ। ਜਿਹੜੇ ਕੰਮ ਤੁਹਾਡੇ ਹੱਥ ਹੈ ਉਹ ਤੁਸੀਂ ਕਰੋ, ਜਿਹੜਾ ਡੀਸੀ ਸਾਹਿਬ ਦੇ ਹੱਥ ਹੈ, ਤੁਹਾਡੇ ਹੱਥ ਹੈ, ਉਹ ਤੁਸੀਂ ਦਿਵਿਆਂਗ ਜਿਹੜਾ ਪਰਸਨ ਨੂੰ ਹੈ ਉਹਨਾਂ ਦੇ ਜਿਹੜਾ ਹੈਗਾ ਉਹਦਾ ਜਿਹੜਾ ਬਣਦਾ ਹੱਕ ਹੈ, ਉਹਦਾ ਜਿਉਣ ਦਾ ਜਿਹੜਾ ਇੱਜ਼ਤ ਨਾਲ ਜਿਉਣ ਦਾ ਹੱਕ ਹੈ, ਉਹਨੂੰ ਦਿੱਤਾ ਜਾਵੇ। ਉਹਨਾਂ ਦੇ ਜਿਹੜਾ ਕੰਮਕਾਰ ਕਰਾਉਣੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦੇ ਕੰਮਕਾਰ ਕੀਤੇ ਜਾਣ।
ਜਿਹੜਾ ਲੱਖਾ ਜੀ ਤੁਹਾਡੀ ਨਾ ਰਿਸਪੈਕਟ ਵਾਲਾ, ਵੈਸੇ ਤਾਂ ਮੈਂ ਇੱਕ ਐਥਿਕਸ ਹੁੰਦਾ ਨਾ ਬੇਸਿਕ, ਆਪਣੇ ਨੈਤਿਕਤਾ ਕਹਿੰਦੇ ਆ, ਉਹਨੂੰ ਕੰਸੀਡਰ ਕਰਦਾ, ਕਿਉਂਕਿ ਚਲੋ ਸਰਕਾਰੀ ਚਿੱਠੀ ਮੈਂ ਤੁਹਾਡੀ ਕਢਵਾ ਦੂੰਗਾ ਹਰੇਕ ਮਹਿਕਮੇ ਨੂੰ। ਹੁਣ ਜਿਵੇਂ ਮੈਂ ਕਿਸੇ ਦਿਵਿਆਂਗ ਬੰਦੇ ਨੂੰ ਦੇਖਦਾ, ਦਿਵਿਆਂਗ ਬੰਦੇ ਨੂੰ ਮੈਂ ਦੇਖਦਾ ਕਿਸੇ ਨੂੰ, ਤੇ ਮੈਂ ਨਾ ਸੋਚਦਾ, ਯਾਰ ਰੱਬ ਕਿਤੇ ਮੈਨੂੰ ਨਾ ਇਸ ਜੂਨ 'ਚ ਪਾ ਦੇ। ਮੇਰੇ ਅੰਦਰ ਇੱਕ ਰੱਬ ਦਾ ਡਰ ਹੈ ਤੇ ਮੈਨੂੰ ਹੁੰਦਾ ਯਾਰ ਮੈਂ ਵੱਧ ਤੋਂ ਵੱਧ ਉਸ ਬੰਦੇ ਲਈ ਕਰ ਸਕਾਂ। ਇਹ ਆ ਗਈ ਇੱਕ ਨੈਤਿਕਤਾ ਵੀ ਆਪਾਂ ਪੜ੍ਹੇ ਆ।
ਕੱਢੀ ਹੋਈ ਜੀ ਲੈਟਰ ਮਹਿਕਮੇ ਨੂੰ ਕੱਢੀ ਨਹੀਂ ਨਹੀਂ ਪਹਿਲਾਂ ਕੱਢੀ ਹੋਈ ਆ।
ਨਹੀਂ, ਲੈਟਰ ਤੇ ਮੈਂ ਇਹਨਾਂ ਨੂੰ ਕਹਿਤਾ ਵੀ ਕੱਢੀ ਹੈ ਤੇ, ਪਰ ਮੈਂ ਤੁਹਾਨੂੰ ਸ਼ੋਰਟੀ ਨਹੀਂ ਦਿੰਦਾ ਵੀ ਉਹਨੂੰ ਇੱਕ ਸੌ ਇੱਕ ਪਰਸੈਂਟ ਮਨਾ ਲਾਂਗੇ, ਕਿਉਂਕਿ ਚਲੋ ਅਫਸਰ ਤੁਹਾਨੂੰ ਇੱਜ਼ਤ ਦੇਈ ਜਾਂਦਾ, ਕੋਈ ਕਲਰਕ ਰਹਿ ਗਿਆ ਜਾਂ ਕੋਈ ਸੇਵਾਦਾਰ ਹੈ, ਉਹਨੇ ਮਿਸਬਿਹੇਵ ਕਰਤਾ। ਉਹ ਮੈਂ ਕੋਸ਼ਿਸ਼ ਕਰੂੰਗਾ ਕਾਲਜ ਸਕੂਲਾਂ ਦੇ ਵਿੱਚ ਬੱਚਿਆਂ ਨਾਲ ਮੈਂ ਜਦੋਂ ਇੰਟਰੈਕਸ਼ਨ ਕਰਦਾ, ਉੱਥੇ ਮੈਂ ਕੋਸ਼ਿਸ਼ ਕਰੂੰਗਾ ਵੀ ਉਹਨਾਂ ਦੀ ਨੈਤਿਕਤਾ ਤੇ ਆਪਾਂ ਕੰਮ ਕਰੀਏ। ਔਰਤ ਨੂੰ ਇੱਜ਼ਤ, ਬੱਚਿਆਂ ਨੂੰ ਇੱਜ਼ਤ, ਦਿਵਿਆਂਗ ਨੂੰ ਇੱਜ਼ਤ, ਇਹ ਇੱਕ ਆਪਣੇ ਫੈਮਿਲੀ ਕਲਚਰ, ਸੋਸ਼ਲ ਕਲਚਰ, ਇਹਨਾਂ ਚੀਜ਼ਾਂ ਨਾਲ ਆਉਂਦੇ ਆ ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹ ਐਥਿਕਸ ਉਹਨਾਂ ਦੇ ਆਪਾਂ ਡਿਵੈਲਪ ਕਰੀਏ। ਸੈਕਿੰਡ ਲੈਟਰ ਸਾਡੇ ਮੈਡਮ ਕਹਿ ਰਹੇ ਅਸੀਂ ਕਢਵਾਇਆ, ਤੇ ਮੈਂ ਇੱਕ ਵਾਰ ਸਾਡੇ ਸੈਕਟਰੀ ਨੇ ਰਾਜੀ ਸ਼੍ਰੀ ਵਾਸਤਵਾ ਮੈਡਮ, ਉਹਨਾਂ ਨਾਲ ਵੀ ਡਿਸਕਸ ਕਰਕੇ ਇੱਕ ਲੈਟਰ ਇਸ਼ੂ ਕਰਵਾ ਦੂੰਗਾ, ਠੀਕ ਹੈ? ਤੇ ਕੋਸ਼ਿਸ਼ ਕਰਾਂਗੇ ਹਰ ਡਿਪਾਰਟਮੈਂਟ ਦੀ ਅਸੀਂ ਕਾਉਂਸਲਿੰਗ ਕਰੀਏ, ਕਾਉਂਸਲਿੰਗ ਕਰਕੇ ਉਹਨਾਂ ਨੂੰ ਕੋਸ਼ਿਸ਼ ਕਰੀਏ ਵੀ ਇਹਨਾਂ ਵੱਧ ਤੋਂ ਵੱਧ ਰਿਸਪੈਕਟ ਦਿੱਤੀ ਜਾਵੇ, ਕਿਉਂਕਿ ਮੇਰੇ ਅੰਦਰ ਮੈਂ ਤੁਹਾਨੂੰ ਦੱਸਦਾ ਵੀ ਡਰ ਹੈ ਵੀ ਮੈਂ ਰੱਬ ਤੋਂ ਡਰਦਾ, ਇਹਨਾਂ ਸੱਤ ਜਨਮਾਂ ਵਾਲਾ ਜੋ ਕਨਸੈਪਟ ਹੈ ਵੀ ਕੱਲ੍ਹ ਨੂੰ ਆਪਣੇ ਤੇ ਗੱਲ ਨਾ ਪੈ ਜਾਵੇ, ਠੀਕ ਹੈ?
Thank you.
ਪਰ ਫਿਰ ਵੀ ਆਪਾਂ ਤੁਹਾਡੀ ਇਸ ਗੱਲ ਦਾ ਇੰਪਲੀਮੈਂਟੇਸ਼ਨ ਕਰਾਂਗੇ।
ਤੇ ਇਹੀ ਗੱਲ ਹੈ ਸਰ, ਦਿਵਿਆਂਗ ਪਰਸਨ ਹੈ ਜਿਹੜਾ, ਇਹ ਪਿਆਰ ਦਾ ਭੁੱਖਾ ਹੈ, ਇਸ ਨੂੰ ਰਿਸਪੈਕਟ ਚਾਹੀਦੀ ਹੈ ਤੇ ਦਲੇਰ ਵੀ ਬਹੁਤ ਹੈ ਔਰ ਕੁਝ ਵੀ ਕਰ ਸਕਦਾ ਹੈ। ਕੋਈ ਵੀ ਇਹੋ ਜਿਹਾ ਕੰਮ ਜਿਹੜਾ ਦਿਵਿਆਂਗ ਪਰਸਨ ਜਿਹੜਾ ਜ਼ਿੰਦਗੀ ਵਿੱਚ ਨਹੀਂ ਕਰ ਸਕਦਾ, ਉਹ ਬਿਲਕੁਲ ਆਪਦੇ ਆਪ 'ਚ ਹਿੰਮਤ ਹੈ ਉਹਦੇ 'ਚ, ਸੰਘਰਸ਼ੀ ਹੈ।
ਹੁਣ ਤੁਸੀਂ ਦੇਖੋ, ਇੱਕ ਨਾ ਥੇੜੀ ਸੀ ਬੰਦਾ, ਪਿੱਛੇ ਜੇ ਸਟੇਟ ਵਾਲਾ ਫੰਕਸ਼ਨ ਹੋਇਆ ਸੀ, ਯਾਦ ਆ ਤੁਹਾਨੂੰ? ਸਟੇਟ ਲੈਵਲ ਦਾ ਫੰਕਸ਼ਨ ਮੋਹਾਲੀ ਬਣਾਇਆ ਗਿਆ ਸੀ, ਸੌਰੀ ਚੰਡੀਗੜ੍ਹ। ਮਗਸੀਪਾ ਹੈਗਾ ਉੱਥੇ ਇੱਕ ਟ੍ਰੇਨਿੰਗ ਇੰਸਟੀਚਿਊਟ ਹੈ, ਉੱਥੇ ਆਡੀਟੋਰੀਅਮ ਦੇ ਵਿੱਚ ਨਾ ਦਿਵਿਆਂਗ ਡੇ ਸੀ, ਹੁਣ ਮੈਂ ਡੇ ਭੁੱਲ ਗਿਆ, ਸਤੰਬਰ ਦੇ ਵਿੱਚ ਹੁੰਦਾ ਮੈਡਮ ਕਿ ਦਸੰਬਰ?
ਦਸੰਬਰ 'ਚ ਸੀਗਾ ਜੀ, ਬਾਅਦ ਚ ਮਨਾਇਆ ਸੀ ਬਾਰਾਂ ਦਸੰਬਰ ਨੂੰ।
ਤਿੰਨ ਦਸੰਬਰ। ਇੱਕ ਬੰਦੇ ਨੂੰ ਉਹਨੇ ਉਹਨੇ ਨਾ ਵਧੀਆ ਕੰਮ ਕੀਤਾ, ਮੈਂ ਉਹਨੂੰ ਪੂਰਾ ਰਿਪਰੈਜ਼ੈਂਟ ਕੀਤਾ, ਮੈਂ ਕਿਹਾ ਇਹਨੂੰ ਅਵਾਰਡ ਮਿਲਣਾ ਹੀ ਚਾਹੀਦਾ ਇਸ ਵਾਰ।
ਨਹੀਂ, ਬਾਰਾਂ ਦਸੰਬਰ ਨੂੰ ਮਨਾਇਆ ਸੀ।
ਸਾਰਾ ਕਰ ਕਰਾ ਕੇ ਇੱਕ ਦਿਨ ਪਹਿਲਾਂ ਫੋਨ ਆਇਆ, ਮੈਂ ਕਿਹਾ ਵੀਰੇ ਚੱਲ ਜਾਏਗਾ ਨਾ ਆਪੇ? ਕਹਿੰਦਾ ਗੱਡੀ ਕਰਾ ਦਿਓ। ਮੈਂ ਕਿਹਾ ਯਾਰ ਗੱਡੀ ਦਾ ਕੋਈ ਅੱਠ ਦਸ ਹਜ਼ਾਰ ਲੱਗ ਜੂ, ਇੰਨਾ ਤਾਂ ਮੇਰੀ ਜੇਬ ਵੀ ਨਹੀਂ ਚੱਲਦੀ ਹਨਾ। ਫਿਰ ਕਰ ਕਰਾ ਕੇ ਬੱਸ ਦਾ ਕਿਰਾਇਆ ਭੇਜ ਕੇ ਮੈਂ ਇੱਥੋਂ ਤੱਕ ਇਸ ਚੀਜ਼ ਤੇ ਕੰਮ ਕਰ ਚੁੱਕਿਆ ਵੀ ਇੱਕ ਸਟੇਟ ਅਵਾਰਡ ਹੈ। ਮੈਨੂੰ ਨਹੀਂ ਲੱਗਦਾ ਜੇ ਤੁਹਾਡੇ 'ਚ ਮੈਂ ਕਿਸੇ ਨੂੰ ਕਹਾਂ, ਤੁਸੀਂ ਕਹੋਗੇ ਅਸੀਂ ਆਪੇ ਚੱਲ ਜਾਂਗੇ। ਇਕੱਲਾ ਸਾਡੀ ਰਿਕਮੈਂਡੇਸ਼ਨ ਦੇ ਦਿਓ ਵੀ ਉਸ ਜਗ੍ਹਾ ਤੇ ਵੀ ਮੈਂ ਚੀਜ਼ਾਂ ਟੈਕਲ ਕੀਤੀਆਂ ਹੋਈਆਂ, ਤਾਂ ਤੁਸੀਂ ਬੇਫਿਕਰ ਰਹੋ ਵੀ ਜਿੰਨਾ ਚਿਰ ਮੈਂ ਰਹੂੰਗਾ ਵੀ ਤੁਹਾਡੇ ਵੈਲਫੇਅਰ ਲਈ ਅਸੀਂ ਵਧੀਆ ਕੰਮ ਕਰਕੇ ਦਿਖਾਵਾਂਗੇ।
Thank you.
ਹਾਂਜੀ, ਨੈਕਸਟ।
ਸਰ, ਜੇ ਮਤਲਬ ਇੱਕ ਲੱਖਾ ਬਾਈ, ਜੇ ਕਿਸੇ ਡਿਪਾਰਟਮੈਂਟ 'ਚ ਤੁਹਾਡੇ ਨਾਲ ਕੋਈ ਇਦਾਂ ਦਾ ਬੁਰਾ ਵਰਤਾਓ ਕੀਤਾ ਜਾਂਦਾ, ਕੋਈ ਅਟੈਂਡ ਨਹੀਂ ਕੀਤਾ,
ਹਾਂ, ਉਹ ਪਾਰਟਿਕੂਲਰ ਸਾਨੂੰ ਨੋਟ ਕਰਾ ਦਿਓ।
ਬਿਲਕੁਲ, ਅਸੀਂ ਚਾਹੁੰਦੇ ਅਸੀਂ ਇਹੀ ਚਾਹੁੰਦੇ ਹਾਂ ਸਰ, ਉਹਦੇ ਸਟ੍ਰਿਕਟਲੀ ਐਕਸ਼ਨ ਲਿਆ ਜਾਵੇ।
ਉਹ ਰਿਟਰਨ 'ਚ ਮੈਨੂੰ ਰਿਟਰਨ 'ਚ ਸਾਨੂੰ ਐਪਲੀਕੇਸ਼ਨ ਦਿੱਤੀ ਜਾਵੇ ਤੇ ਅਸੀਂ ਉਹਦੇ ਤੇ ਕਾਰਵਾਈ ਕਰਨ ਨੂੰ ਸਰਕਾਰ ਨੂੰ ਲਿਖਾਂਗੇ।
ਠੀਕ ਹੈ, thank you.
health Department
ਠੀਕ ਹੋ ਵੀਰ, ਖੁਸ਼ ਹੋ ਸਰ?
ਦੇਖੋ ਬਾਈ, ਤੁਸੀਂ ਬਾਈ ਨੇਮ ਆਪਣੇ ਕੋਲੋਂ ਕੰਪਲੇਂਟ ਕਰੋ ਜਿਸ ਡਿਪਾਰਟਮੈਂਟ ਵਾਲੇ
ਠੀਕ ਹੈ, ਹੈਲਥ ਡਿਪਾਰਟਮੈਂਟ ਹੀ ਉਹ ਅੱਸੀ ਪਰਸੈਂਟ ਮੈਂ ਸ਼ੋਰ ਹੈ, ਕਿਉਂਕਿ ਸਾਡਾ ਵੀ ਮੈਂਬਰ
ਉਹਨਾਂ ਸਰ ਮੈਂ ਹਸਪਤਾਲ 'ਚ ਜਾ ਕੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈਗੀ ਆ।
ਜਿੱਥੇ ਵੀ ਆਂਦੀ ਉਹ ਦੱਸੋ।
ਹਾਂਜੀ, ਉੱਥੇ ਦਿੱਕਤ ਆਉਂਦੀ ਹੈ ਜੀ, ਹਸਪਤਾਲ 'ਚ ਆਉਂਦੀ ਹੈ ਸਾਨੂੰ ਦਿੱਕਤ
ਉੱਥੇ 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 ਦਿੱਕਤ ਬਹੁਤ ਜ਼ਿਆਦਾ ਆਉਂਦੀ
ਨਹੀਂ,
ਬਹੁਤ ਆਉਂਦੀ।
ਹੈ।
ਉੱਥੇ ਤਾਂ ਦੇਖੋ ਰਜਨੀ ਮੈਡਮ ਬਹੁਤ ਮਿਹਨਤ ਕੀਤੀ, ਬਹੁਤ
ਨਹੀਂ ਨਹੀਂ, ਮੈਡਮ ਮੈਡਮ ਨਹੀਂ, ਉਹ ਮੈਡਮ
ਨਹੀਂ ਜੀ, ਨਹੀਂ ਨਹੀਂ ਕਰਦੇ ਗੇ ਨਹੀਂ।
ਪਾਰਟਿਕੂਲਰ ਦੱਸ ਦਿਓ, ਐਸਐਸਪੀ ਸਾਹਿਬ ਨੂੰ ਲੈ ਲਓ
ਠੀਕ ਆ। ਉੱਥੇ ਨਾ ਡਾਕਟਰ ਦੋ ਬਹਿੰਦੇ ਆ, ਇੱਕ ਉਹ ਆਪਰੇਸ਼ਨ ਥੀਏਟਰ ਜਾਂਦੇ, ਦੂਸਰੇ ਗੱਲ ਹੀ ਨਹੀਂ ਸੁਣਦੇ। ਉਹ ਆਏਂ ਤੁਹਾਨੂੰ ਬੋਲੀ ਫਿਰ ਉਹ ਜਾਂ ਉਹ ਕਰਨਗੇ, ਉਹ ਕਰਨਗੇ, ਇਸ ਤਰ੍ਹਾਂ ਬਹੁਤ
ਗੱਲ ਹੀ ਨਹੀਂ ਸੁਣਦੇ ਗੇ।
ਦੇਖੋ ਰੋਜ਼ ਦਾ ਇੱਕ ਬੰਦੇ ਨੇ ਸੌ ਬੰਦੇ।
ਔਖਾ।